ਇਹ ਕਿੱਧਰ ਦੀ ਤਿਆਰੀ ਆ?
ਇਹ ਮੈਂ ਚੱਲਿਆ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਣ।
ਘੁੰਮਣ ਚੱਲੇ ਆ?
ਆਹੋ।
ਦੱਸਿਆ ਹੈ ਨਹੀਂ ਕਿਸੇ ਨੂੰ ਘੁੰਮਣ ਚੱਲੇ ਆ, ਤੇ ਫਿਰ ਮੇਰੇ ਨਾਲ ਵੀ ਗੱਲ ਨਹੀਂ ਕੀਤੀ।
ਅਚਾਨਚੱਕ ਹੀ ਪ੍ਰੋਗਰਾਮ ਬਣ ਗਿਆ, ਰਾਤੀ ਫੋਨ ਆ ਗਿਆ ਉਹਨਾਂ ਦਾ।
ਆਹ ਤੇ ਤੁਸੀਂ ਵਿਹਲੇ ਘਰੋਂ ਫੇਰ ਫੋਨ ਆ ਗਿਆ ਤੇ ਤੁਰ ਪਏ।
ਤੇ ਹੋਰ ਇੱਥੇ ਕੰਮ ਵੀ ਕਿੰਨਾ ਕੁ ਵਾ?
ਹੈ ਕੰਮ ਥੋੜਾ ਵਾ, ਕਿੰਨੇ ਦੋ ਤਿੰਨ ਡੰਗਰ ਬੱਝੇ ਆ, ਝੋਨਾ ਲੱਗਾ ਵਾ, ਉਹਨੂੰ ਵੀ ਪਾਣੀ ਪੂਣੀ ਨੂੰ ਫੇਰਾ ਮਾਰਨਾ ਹੁੰਦਾ। ਕੰਮ ਬਥੇਰੇ ਜੇ ਲੱਭਣ ਲਵੇ। ਕਹਿੰਦੇ ਜੇ ਨਾ ਕੰਮ ਕਰਨੇ ਹੋਣ ਤਾਂ ਕੰਮ ਬਥੇਰੇ, ਜੇ ਨਹੀਂ ਕਰਨੇ ਨਾ ਤੇ ਅੱਖਾਂ ਮੀਟ ਲੋ, ਕੋਈ ਵੀ ਨਹੀਂ ਆ।
ਬਥੇਰੇ ਕੰਮ ਕਰਦਾ ਮੈਂ, ਸਾਰੇ ਕਰਦਾ ਹੀ ਆ ਨਾ।
ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਕੰਮ ਕਰਦੇ ਆ, ਮੇਰੇ ਗੱਲ ਤਾਂ ਲੜਾਈ ਰਹਿੰਦੀ।
ਝੋਨਾ ਲੱਗ ਗਿਆ ਸਾਰਾ, ਸਿਰਫ ਹੁਣ ਪਾਣੀ ਆ, ਅੰਡਰਗਰਾਉਂਡ ਹੋਈ ਆ, ਨਿੱਕੇ ਨਿੱਕੇ ਨੱਕੇ ਖੋਲੇ ਆ, ਆਪੇ ਪਾਣੀ ਪਈ ਜਾਂਦਾ ਉੱਥੇ, ਕੋਈ ਗੱਲ ਨਹੀਂ। ਹੁਣ ਖਾਦਾਂ ਦਵਾਈਆਂ ਪੈ ਗਈਆਂ ਸਾਰੀਆਂ।
ਤੇ ਭਾਜੀ ਬੇਵਕੂਫ ਆ, ਬੰਨੇ ਬੰਨੇ ਤੁਰੇ ਰਹਿੰਦੇ ਆ।
ਉਹ ਚਲੋ ਫੇਰ ਕੀ ਹੋ ਜੇ ਇੱਕ ਅੱਧਾ ਫੇਰਾ ਮਾਰ ਲਿਆ ਕਿਤੇ ਰੋਡਾ ਟੱਕੇ ਤੇ ਪਈ ਤੇ ਮਾਰ ਲਈ, ਉਹ ਸਾਰਾ ਦਿਨ ਥੋੜੀ ਜਾਣਾ ਕਿਤੇ।
ਉਹਨਾਂ ਦਾ ਸਾਰਾ ਦਿਨ ਸਿਰ ਖੁਰਕਣ ਨਹੀਂ ਹੁੰਦਾ ਤੇ ਤੁਹਾਡੀ ਸੈਰ ਨਹੀਂ ਮੁੱਕਦੀ ਹੈਗੀ।
ਯਾਰ ਮੈਂ ਹੁਣ ਜਾਣਾ ਨਹੀਂ, ਮੇਰੇ ਦੋ ਯਾਰ ਦੋਸਤ ਜਾਣਾ ਤਾਂ ਮੈਂ ਜਾਣਾ ਨਹੀਂ।
ਤੇ ਉਹਨਾਂ ਨੂੰ ਦੱਸਿਆ ਵਾ?
ਨਹੀਂ, ਉਹਨਾਂ ਨੂੰ ਨਹੀਂ ਦੱਸਿਆ। ਜੇ ਮੈਂ ਉਹਨਾਂ ਨੂੰ ਦੱਸਦਾ ਤਾਂ ਉਹਨਾਂ ਜਾਣ ਦੇਣਾ?
ਤੇ ਜੇ ਨਾ ਦੱਸਿਆ ਤੇ ਉਹਨਾਂ ਨੇ ਮੈਨੂੰ ਤਾਂ ਪੁੱਛਣਾ ਹੀ ਆ ਨਾ।
ਤਾਂ ਤੂੰ ਦੱਸਦੀ ਹੋਣੀ ਨਾ ਕਿ ਕਿਆ ਕਿਤੇ ਕੰਮ ਗਿਆ।
ਆਹੋ, ਆਪਣੀ ਗੱਲ ਲੜਾਈ ਨਾ ਪਾਓ ਤੇ ਮੇਰੇ ਗੱਲ ਪਾ ਕੇ ਤੇ ਰਮਾਨ ਨਾਲ ਨਿਕਲ ਜਾਇਆ ਕਰੋ।
ਜੇ ਮੈਂ ਉਹਨਾਂ ਨੂੰ ਦੱਸਦਾ, ਉਹਨਾਂ ਨੇ 20 ਸਵਾਲ ਕਰਨੇ।
ਤੇ ਸਵਾਲ ਤੇ ਉਹਨਾਂ ਨੇ ਮੈਨੂੰ ਵੀ ਕਰਨੇ ਆ ਵੀ ਤੈਨੂੰ ਪਤਾ ਹੋਣਾ ਵਾ, ਤੂੰ ਮੀਸਣੀ ਆ, ਤੂੰ ਇਦਾਂ, ਤੂੰ ਇਦਾਂ ਵਾ।
ਤਾਂ ਦੱਸਦੀ, ਤੂੰ ਦੱਸਦੀ, ਫਿਰ ਕਹੀਂ ਚੱਲ ਗਿਆ ਉਹ।
ਆਹ ਵੀ ਮੇਰੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਦਿਆ ਕਰੋ।
ਤੇਰਾ ਮੋਢਾ ਜਿਹੜਾ ਬੰਦੂਕ ਰੱਖ ਤੈਨੂੰ।
ਤੇ ਜਾਣਾ ਕਿੱਥੇ ਆ?
ਪਹਾੜਾਂ 'ਚ।
ਪਹਾੜਾਂ ਤੇ ਜਾਣਾ ਵਾ ਤੇ ਖਰਚਾ ਕਿੱਥੋਂ ਆਉਣਾ ਵਾ?
ਮੈਂ ਉਹਦੇ ਲਿਆਂਦਾ ਨਹੀਂ ਆੜ੍ਹਤੀ ਕੋਲੋਂ 15,000 ਰੁਪਈਆ?
ਆਹੋ।
ਤੇ ਕੁਛ ਮੈਂ ਕੱਪੜੇ ਬਣਾ ਲਏ ਤੇ ਕੁਛ ਮੈਂ ਬਚਾਏ।
ਤੇ ਬਚਾਏ ਆਪਦੇ ਵਾਸਤੇ ਹੀ ਆ, ਕੋਈ ਨਿਆਣਿਆਂ ਦਾ ਲੀੜਾ ਕੱਪੜਾ ਲੈ ਆਉਂਦੇ, ਨਿਆਣਿਆਂ ਦਾ ਕੋਈ ਫਿਕਰ ਹੀ ਨਹੀਂ ਹੈਗਾ। ਉਹ ਫੇਰ ਵਿਚਾਰੇ ਤਾਊ ਪਾਪਾ ਤੋਂ ਚੀਜ਼ਾਂ ਮੰਗਦੇ ਰਹਿੰਦੇ।
ਉਹ ਲਿਆਵਾਂਗੇ ਨਿਆਣਿਆਂ ਦੇ, ਫਿਰ ਕੀ ਆ, ਨਿਆਣਿਆਂ ਨੂੰ ਚੀਜ਼ਾਂ ਮਿਲਦੀਆਂ ਹੀ ਆ।
ਤੇ ਫੇਰ ਆੜ੍ਹਤੀਏ ਤੋਂ ਲਿਆਓਗੇ ਤੇ ਫੇਰ ਹੀ ਨਿਆਣਿਆਂ ਨੂੰ ਲਿਆ ਕੇ ਦੋਗੇ।
ਉਹ ਜਿਹੜਾ ਬਚ ਜਾਣੇ ਪੈਸੇ ਮੈਨੂੰ ਪਲਾਟ ਦਾ ਹੋਣ ਡਿਆ ਸੌਦਾ ਬਾਹਰ ਜਿਹੜਾ ਕੀਤਾ ਮੈਂ, ਉਹੀ ਬੰਦੇ ਚੱਲੇ ਨਾਲ ਜਿਨ੍ਹਾਂ ਦਾ ਪਲਾਟ ਵਾ ਨਾ, ਸ਼ਾਇਦ ਉੱਥੇ ਬੈਠੇ ਮੂੰਹ ਗੱਲਬਾਤ ਹੋ ਜੇ ਕੋਈ।
ਤੁਹਾਡੀਆਂ ਤੁਸੀਂ ਜਾਣੋ। ਆ ਛਤਰੀ ਕਾਹਦੇ ਵਾਸਤੇ ਲਈ ਆ?
ਪਹਾੜਾਂ ਦੇ ਵਿੱਚ ਨਾ ਬਰਸਾਤਾਂ ਬੜੀਆਂ ਹੁੰਦੀਆਂ ਇਹਨਾਂ ਦਿਨਾਂ ਦੇ ਵਿੱਚ, ਤੇ ਜਦੋਂ ਜਾਣਾ ਘੁੰਮਣ ਫਿਰਨ ਤੇ ਫਿਰ ਛਤਰੀ ਦੇ ਨਾਲ ਬੰਦਾ ਘੁੰਮਦਾ ਜਾਂਦਾ ਨਾ ਛਤਰੀ ਲੈ ਕੇ।
ਕਮਾਲ ਹੀ ਹੋਈ ਪਈ।
ਇਸ 'ਚ ਕਮਾਲ ਵਾਲੀ ਕਿਹੜੀ ਗੱਲ?
ਮੈਨੂੰ ਨਹੀਂ ਪਤਾ, ਜਾਓ ਜਾਣਾ ਤੇ।
ਹੁਣ ਜਾਣਾ ਨਹੀਂ ਘੁੰਮਣ, ਜਦੋਂ ਯਾਰ ਦੋਸਤ ਚੱਲੇ ਸਾਰੇ ਤੇ ਮੈਂ ਵੀ ਜਾਣਾ ਹੀ ਆ। ਵੀਰ ਨੂੰ ਦੱਸਿਆ ਤਾਂ ਉਹਨੇ ਤੇ ਜਾਣ ਨਹੀਂ ਦੇਣਾ, ਉਹਨੇ ਕਹਿਣਾ ਹਾਏ ਖਰਚਾ, ਹਾਏ ਖਰਚਾ, ਤੇ ਭਾਬੀ ਨੇ ਵੀ ਰੌਲਾ ਪਾਈ ਜਾਣਾ।
ਜਿੱਥੇ ਜਾਣਾ ਉੱਥੇ ਜਾਣਾ ਹੀ ਆ।
ਹਵਾ ਦੇ ਨਾਲ ਤੇ ਕਿਸੇ ਪਾਸੇ ਵੀ ਨਹੀਂ ਹੁੰਜਿਆ ਜਾਣ ਡਿਆ। ਮੈਂ ਵੀ ਗੋਪੀ ਨੂੰ ਇੰਨਾ ਨਹੀਂ ਪਤਾ, ਚੱਲ ਮੈਂ ਇੱਕ ਦਿਨ ਮੈਂ ਹੀ ਹੁੰਜਿਆ ਕਰਾਂ, ਮੇਰੇ ਕਿਹੜਾ ਹੱਥ ਤੇ ਪਿਆ ਵੀ ਮੈਂ ਹੀ ਰੋਜ਼ ਹੁੰਜਿਆ ਕਰਨਾ ਵਾ। ਸਦਾ ਸਾਰਾ ਬਰਾਬਰ ਦਾ ਸਾਰਾ ਕੁਛ ਵਾ ਤੇ ਕੰਮ ਵੀ ਬਰਾਬਰ ਦਾ ਕਰਨਾ ਚਾਹੀਦਾ। ਢਾਹ ਢਾਹ ਮਾਰਦੀ, ਮੈਂ ਰੋਟੀਆਂ ਪਕਾਉਣੀ ਆ, ਮੈਂ ਉਹ ਕਰਦੀ ਆ, ਮੈਂ ਆਹ ਕਰਦੀ ਆ। ਆਹ ਵੀ ਤਾਂ ਕੰਮ ਹੀ ਆ। ਮੇਰੇ ਵਰਗੀ ਨੂੰ ਗੋਹੇ 'ਚ ਰੋਲ ਛੱਡਦੀ ਆ, ਆਪ ਰਾਣੀ ਬਣੀ ਰਹਿੰਦੀ। ਚੀਜ਼ਾਂ ਮੰਗਣ ਲੱਗਿਆ ਕਹਿੰਦੀ ਸਾਨੂੰ ਉਹ ਚਾਹੀਦਾ ਤੇ ਆਹ ਚਾਹੀਦਾ। ਮੁੰਡਾ ਬਣ ਤਣ ਕੇ ਤੇ ਉਹ ਤੁਰਿਆ ਫਿਰਦਾ। ਮੇਰੇ ਮੁੰਡੇ ਵਾਸਤੇ ਜੇ ਗਰਮੀਆਂ ਵਾਲੇ ਕੱਪੜੇ ਨਹੀਂ ਲਿਆਂਦੇ ਕਿਤੇ। ਹਵਾ ਨਾ ਉੱਡੀ ਉੱਡੀ ਜਾਣ ਡਿਆ ਵਾ ਤੇ ਹੁੰਜਿਆ ਨਹੀਂ ਜਾਣ ਡਿਆ ਚੱਜ ਨਾਲ। ਚੱਲ ਇੰਨਾ ਇਕੱਠਾ ਕਰਕੇ ਤੇ ਮੈਂ ਇੱਕ ਵਾਰ ਘਰ ਨੂੰ ਜਾਵਾਂ। ਹੁੰਜਿਆ ਕਿਹੜਾ ਜਾਂਦਾ, ਲੱਕ ਹੀ ਥੱਕੀ ਜਾਂਦਾ। ਹੁਣ ਉਹ ਕਿੱਥੇ ਪਾਣੀ ਵੇਖਣ ਚਲ ਗਏ ਆ, ਮੁੜ ਕੇ ਆਣ ਕੇ ਰੌਲਾ ਪਾਉਣਾ, ਮੈਨੂੰ ਘਬਰਾਹਟ ਹੁੰਦੀ ਆ, ਮੈਨੂੰ ਉਹ ਹੁੰਦਾ ਵਾ। ਕਰਦੀ ਆ ਕੁਛ ਨਾ ਕੁਛ ਹੁਣ ਜਾ ਕੇ। ਹੁਣ ਰੋਟੀ ਖਾਣੀ ਉਹਨੇ ਆਣ ਕੇ, ਹੁਣ ਪਹਿਲਾਂ ਤਾਂ ਮੈਂ ਰੋਟੀ ਦਾ ਹੀ ਵੇਖਾਂ ਹਿਸਾਬ ਕਿਤਾਬ ਪੱਕੀ ਆ ਕਿ ਨਹੀਂ। ਲੈ, ਅੱਗੇ ਤੇ ਉਦਾਂ ਹੀ ਜਾਂਦਾ ਸੀ ਮੋਟਰਸਾਈਕਲ ਤੇ, ਹੈਂ, ਅੱਜ ਮਾਰ ਕਿੱਟ ਪਾਈ ਆ, ਅੱਜ ਕਿੱਧਰ ਤੁਰ ਪਿਆ ਵਾ ਇਹ? ਹਾਏ ਲੈ ਵੀ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ, ਨਾ ਪੁੱਛਦਾ ਨਾ ਦੱਸਦਾ। ਉਹਨੇ ਆਣ ਕੇ ਆਪੇ ਖਿਜਣਾ ਹੀ ਆ ਵੀ ਕਿੱਥੇ ਆ। ਗੋਪੀ ਨੂੰ ਪੁੱਛਦੀ ਜਾ ਕੇ ਵੀ ਇਹਨੂੰ ਕਿੱਧਰ ਦੇ ਕੇ ਕਿੱਟ ਘਲਾਤਾ ਵਾ। ਨੀ ਭੈਣਾ, ਰੋਜ਼ ਤੇਰੇ ਲਾਗੇ ਰਹਿਨੀ ਆ, ਤੂੰ ਚੰਗੀ ਆ।
ਝਾੜੂ ਨਾ ਅੱਜ ਲੇਟ ਹੀ ਹੋ ਗਿਆ ਈ। ਚੱਲ ਇੰਨਾ ਵੀ ਰੋਟੀ ਪੱਕ ਗਈ।
ਗੋਪੀ।
ਹਾਂਜੀ ਦੀਦੀ, ਆ ਜਾਓ ਇੱਧਰ।
ਰੋਟੀਆਂ ਪੱਕ ਗਈਆਂ?
ਹਾਂਜੀ, ਪੱਕ ਗਈਆਂ।
ਅੱਛਾ, ਤੇ ਹੁਣ ਝਾੜੂ ਫੇਰਨ ਡਈ ਆ?
ਆ ਪਹਿਲਾਂ ਮੈਂ ਰੋਟੀ ਪਕਾਉਣ ਲੱਗ ਪਈ ਨਾ।
ਅੱਗੇ ਤੇ ਕਹਿੰਦੇ ਹੁੰਦੀ ਝਾੜੂ ਪੋਚਾ ਕਰਕੇ ਰੋਟੀਆਂ ਪਕਾਉਣੀਆਂ, ਤੇ ਅੱਜ ਕਿੱਧਰੋਂ ਦਿਨ ਚੜਿਆ ਰੋਟੀਆਂ ਵੇਲੇ ਨਾਲ ਪੱਕ ਗਈਆਂ, ਟਾਈਮ ਨਾਲ ਪਕਾ ਲਈਆਂ।
ਅੱਜ ਸਮਰੀਤ ਦੇ ਪਾਪਾ ਕਹਿੰਦੇ ਵੀ ਮੈਂ ਜਾਣਾ ਵਾ ਕਿਤੇ, ਮੈਨੂੰ ਪਹਿਲਾਂ ਰੋਟੀ ਲਾ ਦੇ, ਤੇ ਫਿਰ ਮੈਂ ਲਾਉਣ ਲੱਗੀ, ਮੈਂ ਸਾਰਿਆਂ ਦੀ ਲਾ ਲਈਆਂ ਫਿਰ।
ਅੱਛਾ, ਉਹ ਤੇ ਆ ਕਿੱਟ ਪਾ ਕੇ ਗਿਆ ਵਾ, ਕਿੱਥੇ ਗਿਆ ਵਾ?
ਮੈਨੂੰ ਤੇ ਇਹੀ ਕਹਿੰਦੇ, ਕਹਿੰਦੇ ਪਹਾੜਾਂ ਦੀ ਸੈਰ ਤੇ ਚੱਲਿਆ ਮੈਂ।
ਪਹਾੜਾਂ ਦੀ ਸੈਰ?
ਆਹੋ।
ਲੈ ਵੀ ਆਹ ਕੰਮ ਦੇ ਚਾਰ ਦਿਨ ਵਾ, ਇਹ ਸੈਰ ਮਾੜੀ ਆ ਜਿਹੜੀ ਵੱਡੇ ਭਰਾ ਕੋ ਕਰਾਉਂਦਾ ਫਿਰਦਾ, ਕਦੀ ਕਿਸੇ ਬੰਨੇ ਤੇ ਕਦੀ ਕਿਸੇ ਬੰਨੇ ਤੇ। ਇਹ ਵੀ ਸੈਰ ਕਰ ਲਵੇ ਹਾਂ ਉਦਾਂ ਦੀ, ਪਾਣੀ ਧਾਣੀ ਲਾਉਂਦਾ ਵਾ, ਕੰਮ ਕਰਦਾ। ਉਧਰ ਕਿੱਧਰ ਤੁਰ ਪਿਆ ਕਿੱਟ ਲੈ ਕੇ? ਚੰਗੇ ਪਹਾੜਾਂ ਦੀ ਸੈਰ ਹੀ ਉਹਦੀ।
ਪਰ ਦੀਦੀ ਹੁਣ ਮੈਂ ਵੀ ਕੀ ਕਰਾਂ, ਮੈਨੂੰ ਕਿਹੜਾ ਦੱਸਿਆ ਵਾ।
ਹਾਏ, ਤੈਨੂੰ ਦੱਸਿਆ ਹੀ ਪਹਾੜਾਂ ਦੀ ਸੈਰ ਤੇ ਤਾਂ ਹੀ ਤੂੰ ਰੋਟੀ ਪਕਾ ਕੇ ਦਿੱਤੀ, ਕਿੱਟ 'ਚ ਤੂੰ ਲੀੜੇ ਪਾ ਕੇ ਦਿੱਤੇ ਹੀ ਹੋਣਗੇ ਤੇ ਗਿਆ ਹੋਊਗਾ।
ਉਹ ਤੇ ਮੈਂ ਪੁੱਛਿਆ ਸੀਗਾ, ਮੈਂ ਪੁੱਛਿਆ ਸੀ, ਮੈਨੂੰ ਕਹਿੰਦੇ ਰੋਟੀ ਲਾ ਦੇ, ਤੇ ਮੈਂ ਕਿਹਾ ਕਿਤੇ ਹੋਰ ਕਿਤੇ, ਫਿਰ ਰੋਜ਼ ਤੇ ਤੁਰੇ ਰਹਿੰਦੇ ਤੇ ਮੈਂ ਹੋਰ ਕਿਤੇ ਜਾਣਾ ਹੋਣਾ। ਤੇ ਜਦੋਂ ਮੈਂ ਵੇਖਿਆ ਵੀ ਕਿੱਟ ਦੇ ਵਿੱਚ ਕੱਪੜੇ ਪਾਉਂਦਾ, ਫਿਰ ਮੈਂ ਪੁੱਛਿਆ।
ਆਹੋ, ਅੱਜ ਤੇ ਰੋਟੀਆਂ ਟਾਈਮ ਨਾਲ ਪੱਕਣੀਆਂ ਹੀ, ਉਹਨੇ ਜਾਣਾ ਜੋਹੀ। ਅੱਗੋਂ ਪਿੱਛੋਂ ਤੇ ਰੋਟੀਆਂ ਨੂੰ ਭਾਵੇਂ 12 ਵੱਜ ਜਾਣ ਤੇ ਰੋਟੀ ਦਾ ਕੋਈ ਪਤਾ ਨਹੀਂ ਹੁੰਦਾ। ਤੇ ਮੇਰੀ ਗੱਲ ਸੁਣ, ਇਹ 15-15 ਹਜ਼ਾਰ ਰੁਪਇਆ ਇਹ ਕੰਮ ਨੂੰ ਕਢਾਉਂਦਾ ਸੀਗਾ ਵੀ ਇਹ ਜੋੜਨ ਡਿਆ ਹੋਣਾ ਨਾ ਪਹਾੜਾਂ ਦੀ ਸੈਰ ਤੇ ਜਾਣ ਨੂੰ।
ਦੀਦੀ ਹੁਣ ਮੈਂ ਵੀ ਕੀ ਕਰਾਂ, ਜਦੋਂ ਮੈਨੂੰ ਨਹੀਂ ਦੱਸਿਆ, ਜਿੰਨਾ ਕੁ ਤੁਹਾਨੂੰ ਪਤਾ ਹੁੰਦਾ ਵੀ ਮੈਨੂੰ ਪਤਾ।
ਭੈਣੇ ਤੈਨੂੰ ਸਾਰਾ ਪਤਾ, ਤੂੰ ਜਿਹੜੀ ਮੀਸਣੀ ਆ ਨਾ, ਤੂੰ ਮੇਰੇ ਕੋਲ ਨਾ ਗੱਲਾਂ ਸੁਣਿਆ ਕਰ, ਨਾ ਮੈਨੂੰ ਗੁੱਸਾ ਚੜਾਇਆ ਕਰ। ਇਹ ਗੱਲਾਂ ਬੀਬੀ ਨੇ ਕਰਨੀਆਂ ਜਿਹੜੀਆਂ ਤੂੰ ਮੇਰੇ ਮੂੰਹੋਂ ਕਢਾਉਂਦੀ ਰਹਿਨੀ ਆ। ਉਹਦੇ ਕੋਲ ਤੂੰ ਸੱਚੀ ਹੋਈ ਰਹਿਨੀ, ਮਜੇ ਨਾਲ ਨੂੰ ਟਾਈਮ ਨਾਲ ਰੋਟੀ ਫੜਾ ਦਿੰਨੀ ਆ, ਉਹ ਤੈਨੂੰ ਕੋਈ ਗੱਲ ਨਹੀਂ ਕਹਿੰਦੀ। ਜੇ ਮੁੰਡੇ ਵੱਲੋਂ ਆ ਤੇ ਜੋਧੇ ਵੱਲੋਂ ਤੇ ਉਹਦੀ ਨਹੀਂ ਕੋਈ ਉਹ ਗੱਲ ਕਰਦੀ। ਉਹ ਜਿਹੜੀ ਗੱਲ ਕਰਦੀ ਸਾਨੂੰ ਕਰਦੀ, ਨਿੱਕੇ ਆ, ਨਿਆਣੇ ਆ, ਉਹ ਛਿੰਦੇ ਆ, ਉਹ ਏਦਾਂ ਵਾ। ਬੀਬੀ ਵੀ ਹੱਦ ਕਰੀ ਜਾਂਦੀ, ਤੂੰ ਉਦੋਂ ਵੱਧ ਕਰੀ ਜਾਂਦੀ ਆ।
ਦੀਦੀ ਤੁਸੀਂ ਉਹਨੂੰ ਕਿਹਾ ਕਰੋ ਤਾਂ ਮੇਰੇ ਨਾਲ ਐਵੇਂ ਲੜਨ ਲੱਗ ਪੈਂਦੇ ਆ।
ਤੇ ਮੈਂ ਹੁਣ ਪਹਿਲੋਂ ਇੱਥੇ ਹੁੰਦੀ ਨਾ, ਤੁਰਨ ਤੋਂ ਪਹਿਲੋਂ ਇੱਥੇ ਹੁੰਦੀ ਤੇ ਮੈਂ ਉਹਦੀ ਕਿੱਟ ਜੀ ਧੂ ਕੇ ਅੰਦਰ ਰੱਖ ਦਿੰਦੀ ਉਹਦੇ ਹੱਥ ਚੋਂ ਫੜ ਕੇ, ਤੇ ਨਾਲੇ ਮੈਂ ਵੇਂਦੀ ਵੀ ਕਿੱਦਾਂ ਨਿਕਲ ਜਾਂਦਾ। ਉਹ ਮੌਕਾ ਸਾਂਭਦਾ ਵਾ, ਜਦੋਂ ਅਸੀਂ ਕਿਤੇ ਗਾਂਹ ਪਛਾਂ ਹੋਏ ਹੁੰਦੇ ਉਦੋਂ ਖਿਸਕ ਜਾਂਦਾ ਵਾ ਉਹ। ਹੁਣ ਇਹ ਆਵੇ ਹਾਂ ਇੱਕ ਵਾਰ, ਮੈਂ ਤੇ ਮੈਂ ਗਿੱਟੇ ਨੂੰ ਰੱਸੀ ਬੱਧੀ ਤੇ ਤੂੰ ਕੀ ਆਖਿਆ? ਉਹਦੇ ਕੋਲ ਨੀ ਕੱਖ ਵੀ ਹੋਣਾ ਜੇਠ ਤੇਰੇ ਕੋਲ। ਉਹ ਤੇ ਵਿਚਾਰਾ ਆਂਦਾ ਵੀ ਚੱਲ ਕੋਈ ਨਹੀਂ, ਆ ਵੀ ਦਿਨ ਲੰਘ ਗਿਆ, ਆ ਵੀ ਦਿਨ ਲੰਘ ਗਿਆ, ਇਹ ਚੜ ਗਿਆ ਸਾਡੇ ਸਿਰ ਤੇ। ਇਹਨੇ ਚੰਗਾ ਪਖੰਡ ਫੜਿਆ ਵਾ। ਕਦੀ ਇਹ ਓਦਾਂ ਮੋਟਰਸਾਈਕਲ ਲੈ ਕੇ ਤੁਰ ਪੈਂਦਾ, ਕਦੀ ਇਹ ਹਾਕੀਆਂ ਰੱਖ ਰੱਖ ਤੁਰ ਪੈਂਦਾ। ਅੱਜ ਇਹ ਕਿੱਟ ਲੈ ਕੇ ਤੁਰ ਪਿਆ ਸੈਰ ਕਰਨ ਨੂੰ, ਭਲਕੇ ਹੋਰ ਕਿਤੇ ਆਖੂ ਮੈਂ ਜਾਣਾ ਵਾ। ਮੁੰਡੇ ਨੂੰ ਨਾਲ ਲੈ ਜਾਂਦਾ ਉਹਦੇ ਨੂੰ।
ਤੇ ਮੈਨੂੰ ਹੁਣ ਕੀ ਪਤਾ ਸੀਗਾ, ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਇੱਕ ਦਿਨ ਪਹਿਲਾਂ ਪਤਾ ਹੁੰਦਾ, ਮੈਂ ਕਹਿੰਦੀ ਵੀ ਉਹਨੂੰ ਨਾਲ ਲੈ ਜਾਵੇ।
ਡਲਹੌਜੀ ਡਲਾਜੀ ਵੱਲ ਘੁੰਮਣ ਗਿਆ ਹੋਣਾ ਵਾ, ਹੋਰ ਪਹਾੜਾਂ ਤੇ ਚੜ ਕੇ ਮੂਤਨ ਤੇ ਨਹੀਂ ਗਿਆ। 15-15 ਹਜ਼ਾਰ ਰੁਪਈਆ ਕਢਾ ਕੇ ਤੇ ਹੁਣ ਖਰਚ ਕੇ ਆ ਜਾਊਗਾ, ਬਾਕੀ ਲੱਲੂਗਾ ਦੋਸਤਾਂ ਮਿੱਤਰਾਂ ਕੋ, ਆਉਂਦਿਆਂ ਸਾਰ ਫੇਰ ਚੱਲ ਜੂ ਆੜਤੀਏ ਵੱਲ। ਕਹਿੰਨੀ ਆ ਨਾ ਤੇਰੇ ਭਾਜੀ ਨੂੰ, ਹੁਣ ਆੜਤੀਏ ਨੂੰ ਫੋਨ ਕਰਦੇ, ਕਿਤੇ ਫੇਰ ਤੇ ਨਹੀਂ ਲੈ ਗਿਆ ਰਾਤ ਦਾ ਪੈਸੇ ਉਹਦੇ ਕੋਲੋਂ।
ਤੇ ਕਰ ਲਓ ਇਨਕੁਆਰੀ ਤੁਸੀਂ। ਆਪੇ ਮੈਂ ਵੀ ਕਰਾਂ ਇਨਕੁਆਰੀ, ਕਰ ਲਓ, ਮੇਰੇ ਕੋਲ ਤੇ ਇਨਕੁਆਰੀ ਕਰਨ ਆਏ ਆ।
ਹੱਦ ਹੋ ਗਈ ਇਹਦੇ ਵਾਲੀ। ਇਹਦਾ ਇਨਕੁਆਰੀ ਕਰਨ ਤੋਂ ਡਰ ਨੀਗਾ, ਤੂੰ ਤੇ ਲਾਗੇ ਰਹਿਨੀ 24 ਘੰਟੇ, ਤੈਨੂੰ ਕਿਉਂ ਨਹੀਂ ਪਤਾ ਭਲਾ ਵੀ ਕਿੱਥੇ ਗਿਆ ਵਾ?
ਆਹੋ, ਹੁਣ ਆਰਤੀਏ ਤੇ ਵੀ ਕਰ ਲਓ।
ਇਹ ਮੈਨੂੰ ਦੱਸ ਪਹਿਲਾਂ।
ਜੇ ਮੈਨੂੰ ਪਤਾ ਹੁੰਦਾ ਤੇ ਮੈਂ ਨਾ ਜਾਂਦੀ ਨਾਲ? ਮੈਂ ਵੀ ਕਹਿੰਦੀ ਵੀ ਮੈਨੂੰ ਵੀ ਲੈ ਜਾ ਨਾਲ, ਮੈਂ ਇੱਥੇ ਗੱਲਾਂ ਸੁਣਨ ਨੂੰ ਬੈਠੀ ਆਂ।
ਮੈਂ ਤੈਨੂੰ ਰੋਜ਼ ਹੀ ਕਹਿੰਨੀ ਕਿ ਮੇਥੋਂ ਤੇਰੇ ਨਾਲ ਨਹੀਂ ਵਾਰੇ ਆਇਆ ਜਾਣਾ, ਮੇਰਾ ਤਾਂ ਕਿਤੇ ਸੰਗ ਸੁੱਕ ਜਾਂਦਾ ਰੌਲਾ ਪਾਉਂਦਿਆਂ, ਗੁੱਸੇ ਦੇ ਨਾਲ ਗੱਲਾਂ ਕਰਦਿਆਂ। ਤੂੰ ਤੇ ਹੌਲੀ ਜੀ ਮਗਰੋਂ ਥੋੜੀ ਕਹਿ ਦੇਣੀ, ਮੈਨੂੰ ਤਾਂ ਉਹਨੇ ਆਪ ਨਹੀਂ ਖੜਿਆ। ਉਹਨੇ ਤੈਨੂੰ ਕਿਉਂ ਖੜਨਾ ਸੀ ਜਦੋਂ ਡਿਮਾਂਡਾਂ ਕਰਤੀਆਂ ਹੋਣੀਆਂ, ਮੇਰੇ ਲਈ ਉਹ ਲਿਆਵੀਂ ਤੇ ਮੇਰੇ ਲਈ ਆਹ ਲਿਆਵੀਂ। ਮੇਰਾ ਪੋਟਾ ਭਰ ਨਿਆਣਾ ਵਾ, ਉਹਦਾ ਨਹੀਂ ਜੀ ਕਰਦਾ ਘੁੰਮਣ ਫਿਰਨ ਨੂੰ? ਉਹਨੂੰ ਹੀ ਲੈ ਜਾਂਦਾ। ਮੈਂ ਤੈਨੂੰ ਦੋਹਰੇ ਕਹਿਣ ਡਈ ਇਹ ਗੱਲ, ਉਹਦੇ ਨਾਲ ਭੀੜ ਹੋ ਚੱਲੀ ਸੀ।
ਮੈਂ ਕੀ ਕਰਾਂ, ਜਾਓ ਉਹਨਾਂ ਨੂੰ ਕਹਿ ਦੋ। ਹਾਂ, ਆ ਵੀ ਮੇਰੇ ਤੋਂ ਤੁਹਾਡੇ ਨਾਲ ਖਪਿਆ ਜਾਂਦਾ ਵਾ।
ਮੈਂ ਹੁਣ ਤੇਰੇ ਦੱਸਦੀ ਆ ਨਾ ਭਾਜੀ ਨੂੰ।
ਮੈਂ ਰੋਟੀਆਂ ਪਕਾ ਕੇ ਦੂੰਗਾ, ਹਜੇ ਕੰਮ ਕਰਨਾ ਵਾ ਤੇ ਜੇ ਲੜਾਈ ਫੇਰ ਪੈ ਗੱਲ ਪੈ ਗਈ।
ਅਜੇ ਹੁਣੇ ਅੰਦਰ ਕੀ ਵੜਨਾ ਵਾ। ਮੇਰਾ ਇਰਾਦਾ ਵੀ ਅੰਬ ਥੱਲੇ ਜਾ ਕੇ ਬਹਿਨੀ ਆਂ। ਵਾਹ ਹਰੇ ਘੜੀ ਤੇ ਚਲੋ ਨਾਲੇ ਟਾਈਮ ਲੰਘ ਜੂਗਾ ਮੇਰਾ। ਇਦਾਂ ਹੀ ਕਰਦੀ ਆਂ।
ਕਰਦਾ ਰੋਂਦਾ ਆਂਦਾ ਮੈਂ ਕਰਦਾ ਕਰਦਾ ਖੀਰੇ ਸਵਾਹ, ਸਾਰਾ ਪਾਣੀ ਨਿਕਲ ਗਿਆ ਝੋਨੇ ਦਾ। ਆਂਦਾ ਮੈਂ ਬੰਨ੍ਹਦਾ ਮਈਆਂ, ਆ ਮਈਆਂ ਬੱਧੀਆਂ ਤੇ ਆਵੇ ਸਾਰਾ ਝੋਨਾ ਖਾ ਗਈਆਂ, ਖੁੱਲ ਗਈਆਂ। ਟੁੱਟਿਆਂ ਹੱਥਾਂ ਨਾਲ ਬੰਨਣਾ ਪਹਿਲੋਂ ਡੰਗਰ ਨੂੰ। ਕਰਦਾ ਕੀ ਆ ਇਹ?
ਕੀ ਆਪੇ ਗੱਲਾਂ ਕਰੀ ਜਾਣ ਡਿਆ ਹੈਂ?
ਗੱਲਾਂ ਕੀ ਕਰਨੀਆਂ? ਤੂੰ ਆਨੀ ਆ ਇਹਨੂੰ ਤੂੰ ਕੰਮ ਨਹੀਂ ਕਹਿੰਦਾ, ਕੰਮ ਕਹਿੰਦਾ ਤਾਂ ਕੰਮ ਉਹਨੇ ਚੰਗਾ ਕੀਤਾ ਵਾ। ਆਵੇ ਝੋਨੇ 'ਚ ਪਾਣੀ ਹੈ ਨਹੀਂ, ਆਵੇ ਪਰਾਂ ਨੂੰ ਸਾਰਾ ਉਹਦਾ ਡੁੱਡਾਂ ਪੈਣ ਡੀਆਂ, ਸਾਰਾ ਉਹਨਾਂ ਦੇ ਝੋਨੇ ਪਾਣੀ ਨਿਕਲ ਗਿਆ। ਤੇ ਜੇ ਡੰਗਰ ਬੱਧੇ ਤੇ ਡੰਗਰ ਵੇ ਟੁੱਟਿਆ ਹੱਥਾਂ ਨਾਲ ਬੱਧੇ, ਆਵੇ ਖਾ ਗਿਆ ਕਿ ਨਹੀਂ ਸਾਰੇ ਝੋਨਾ?
ਆਹੋ, ਡੰਗਰ ਤੇ ਆ ਤੁਰੇ ਫਿਰਦਾ, ਮੈਂ ਵੀ ਵੇਖੀ ਸੀ ਝੋਟੀ ਖੁੱਲੀ।
ਤੇ ਕੀ ਗੱਲ ਇਹਨੂੰ ਕਦੋਂ ਅਕਲ ਆਉਣੀ ਕਿੱਦਾਂ ਇਹਨੇ ਡੰਗਰ ਬੰਨਣੇ? ਇਹਨੂੰ ਨਹੀਂ ਪਤਾ ਲੱਗਦਾ ਕਿੱਦਾਂ ਬੰਨਣੇ। ਮੈਂ
ਅਕਲ ਖੁੱਲ ਜਾਣੀਆਂ ਇਹਦੀਆਂ ਅੱਖਾਂ ਆਪੇ ਖੁੱਲ।
ਖੁੱਲਣੀਆਂ ਖਰਿਆ ਕਦੋਂ ਇਹਦੀਆਂ?
ਆਹੋ, ਇਹ ਤਾਂ ਬੜਾ ਮੁੰਡੇ ਨੇ ਮੈਨੂੰ ਵੀ ਸਤਾਇਆ ਵਾ। ਮੈਂ ਤੇ ਆਪ ਆਨੀ ਆ ਵੀ ਪੁੱਤ ਵੇਖਿਆ ਕਰ, ਵੇਖਿਆ ਕਰ, ਤੂੰ ਇੱਧਰ ਮਾਰਿਆ ਕਰ ਝਾਤੀ, ਆਪਣੇ ਭਰਾ ਦੇ ਸਿਰ ਤੇ ਨਾ ਸਭ ਕੁਛ ਸੁੱਟ।
ਨਹੀਂ, ਉਹ ਨਹੀਂ ਗੱਲ ਹੁੰਦੀ ਬੀਬੀ, ਗੱਲ ਇਹ ਆ ਵੀ ਆਪ ਵੀ ਧਿਆਨ ਦਊਗਾ, ਗਾੜੀ ਆਪਣੇ ਬੱਚਿਆਂ ਨੂੰ ਤੇ ਦੱਸੂਗਾ ਵੀ ਇਦਾਂ ਕੰਮ ਕਰ ਲਈਦਾ।
ਹਾਂ, ਆ ਫੇਰ ਹੀ ਦੱਸੂ ਉਹੜਾ ਨਿੱਕੇ ਨਿੱਕੇ ਉਹ ਪਾਲਣੇ ਨੀ ਗੇ।
ਹਾਂ,
ਤੇ ਮੈਂ ਤਾਂ ਆਖਿਆ ਚੱਲ ਅੰਬ ਥੱਲੇ ਛਾਵੇਂ ਜਾ ਕੇ ਘੜੀ ਕੁ ਬਹਿਨੀ, ਤੇ ਇੱਥੋਂ ਮੰਜਾ ਵੀ ਮੀਂਹ ਦਾ ਕਰਕੇ ਤੁਸੀਂ ਚੁੱਕ ਲਿਆ।
ਉਹ ਮੀਂਹ ਦਾ ਕਰਕੇ ਚੁੱਕ ਕੇ ਉਹ ਅੰਦਰ ਕੀਤਾ।
ਪਲ ਗਏ ਆ ਨਿਆਣੇ ਉਹਦੇ, ਪਲ ਗਏ ਆ ਨਿਆਣੇ ਜੋਧੇ ਦੇ।
ਚੱਲ ਕੋਈ ਗੱਲ ਨੀ।
ਪਹਿਲਾਂ ਤੁਹਾਨੂੰ ਬਾਅਦ ਚ ਦੱਸਦੀ, ਪਹਿਲਾਂ ਬੀਬੀ ਤੂੰ ਦੱਸ ਵੀ ਜੋਧਾ ਚਲ ਗਿਆ ਕਿਤੇ ਆ ਪਹਾੜਾਂ ਦੀ ਸੈਰ ਕਰਨ ਡਲਹੌਜੀ, ਤੈਨੂੰ ਨਹੀਂ ਪੁੱਛ ਆ ਵੇਖ ਲਾ,
ਡਲਹੌਜੀ ਗਿਆ, ਮੈਨੂੰ ਪਤਾ ਹੀ ਨੀ ਗਾ ਤੇ।
ਤੂੰ ਤੇ ਆਈ ਉਹਨਾਂ ਦੇ ਘਰੋਂ ਤਾਈ ਹੁਣਾਂ ਦੇ, ਤੁਹਾਨੂੰ ਕੀ ਪਤਾ ਕਿਸੇ ਗੱਲ ਦਾ।
ਆਹੋ, ਮੈਂ ਆਖਿਆ ਅੰਦਰ
ਨਹੀਂ ਹੁਣ ਗਿਆ ਵਾ, ਹੁਣ ਗਿਆ ਵਾ।
ਉਹ ਦੱਸਣ ਲੱਗੀ ਸਿਰ ਖਪਾਉਣ ਪਹਿਲਾਂ ਬੀਬੀ ਨਾਲ ਲੱਗੀ ਵੀ ਤੂੰ ਮਾਂ ਵਾ, ਤੈਨੂੰ ਨਹੀਂ ਦੱਸ ਕੇ ਜਾਂਦਾ ਤੇ ਸਾਨੂੰ ਕਿਹੜੀਆਂ ਗੱਲਾਂ ਦਾ ਪਤਾ ਵਾ। ਉਹ ਚਲ ਗਿਆ ਕਿੱਟ ਪਾ ਕੇ।
ਅੱਗੇ ਤੇ ਮੈਨੂੰ ਸਭ ਕੁਝ ਦੱਸਦਾ ਹੁੰਦਾ ਸੀ, ਹੁਣ ਹੀ ਪਤਾ ਨੀ ਕੀ ਹੋ ਗਿਆ ਉਹਨੂੰ,
ਹੁਣ ਕੀ ਹੋ ਗਿਆ? ਹੁਣ ਵਿਆਹਿਆ ਗਿਆ, ਬੁੱਢੀ ਆ ਗਈ, ਨਿਆਣੇ ਆ ਗਏ, ਪੈਸੇ ਹੱਥ 'ਚ ਆ ਗਏ ਆ, ਹੁਣ ਤਾਂ ਨਹੀਂ ਦੱਸਦਾ ਤੈਨੂੰ। ਮੈਂ ਇੱਥੋਂ ਗਈ ਇੱਧਰੋਂ, ਮੈਂ ਕਿਹਾ ਮੈਂ ਤੇਰੇ ਥਾਂ ਤੂੰ ਹੋਈਂਦੀ ਹੁੰਜਿਆ ਤੇ ਜਾਂ ਮੈਂ ਗਈ ਤੇ ਕਿੱਟ ਪਾ ਕੇ ਉਹ ਜਾਣ ਡਿਆ ਮੋਟਰਸਾਈਕਲ ਤੇ।
ਕਿਸ ਤਰ੍ਹਾਂ ਟਾਈਮ ਲੰਘਣਾ ਹੋਏ।
ਮੈਂ ਕਿਹਾ ਅੱਗੇ ਤੇ ਖਾਲੀ ਜਾਂਦਾ ਤੇ ਕਿੱਟ ਪਾ ਕੇ ਚਲ ਗਿਆ ਗੋਪੀ ਨੂੰ।
ਤੇ ਤੇਰੇ ਨਾਲ ਗੱਲ ਵੀ ਨੀ ਕੀਤੀ,
ਮੈਂ ਤਾਂ ਉਧਰ ਪਾਣੀ ਵੇਖਣ ਗਿਆ, ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ, ਮੈਂ ਤਾਂ ਪੁੱਛਣ ਡਿਆ।
ਮੈਨੂੰ ਤੇ ਆਪ ਨੀ ਦੱਸ ਕੇ ਗਿਆ।
ਤੈਨੂੰ ਗੁਰਪ੍ਰੀਤ ਨਾਲ ਗੱਲ ਕੀਤੀ ਹੋਊਗੀ।
ਮੈਂ ਪੁੱਛਿਆ ਉਹਨੂੰ ਜਾ ਕੇ ਮੀਸਣੀ ਜੀ ਨੂੰ, ਉਹ ਗਾੜੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਆਂਦੀ ਮੈਨੂੰ ਤੇ ਆਪ ਨਹੀਂ ਪਤਾ, ਮੈਨੂੰ ਤੇ ਕਹਿੰਦਾ ਪਹਾੜਾਂ ਦੀ ਸੈਰ ਕਰਨ ਚੱਲਾਂ।
ਹਾਂ,
ਐਦਾਂ ਭਲਾ ਬੀਬੀ ਹੁੰਦਾ? ਮੈਨੂੰ ਇਹ ਗੱਲ ਦੱਸ, ਬੁੱਢੀ ਤੋਂ ਬਗੈਰ ਬੰਦਾ ਐਦਾਂ ਚੱਲ ਜੂਗਾ ਕਿੱਟ ਚ ਲੀੜੇ ਪਾ ਕੇ ਭਲਾ?
ਇਹ ਜੋਗੀ ਆ ਵੀ ਪਹਾੜਾਂ ਤੇ ਚੱਲਿਆ ਵਾ ਵੀ ਭਗਤੀ ਕਰਨੀ ਇਹਨੇ।
ਮੈਨੂੰ ਤਾਂ ਕੋਈ ਆਪ ਹੁਣ ਸਮਝ ਨਹੀਂ ਲੱਗਦੀ।
ਬਹੁਤੀ ਇਹਨੇ ਅੱਤ ਕੀਤੀ ਲੈ ਵੀ ਇਹਨੂੰ ਕਿੱਦਾਂ ਹੁਣ ਬੀਬੀ ਸਮਝਾਉਣਾ, ਜਾਂ ਤੇ ਕੋਈ ਰਿਸ਼ਤੇਦਾਰ ਸਾਦਾ ਆਪਣਾ ਭੈਣ ਭਰਾ।
ਦਵਿੰਦਰ, ਆਪਾਂ ਨੀ ਗਾ, ਸਾਡਾ ਨੀ ਗਾ ਫਰਜ਼ ਬਣਦਾ। ਜਦੋਂ ਸਾਡੀ ਮਾਂ ਬੈਠੀ ਹੈ ਨਾ, ਉਹ ਆਪੇ ਸਮਝਾਵੇ ਚਾਹੇ ਨਾ ਸਮਝਾਵੇ।
ਤੇ ਹੁਣ ਝੋਨੇ ਦੇ ਬੂਟੇ ਜਿਹੜੇ ਲਾਏ ਖਰਾਬ ਕਰਨਾ ਝੋਨਾ, ਜੇ ਅਸੀਂ ਵੀ ਬਹਿ ਜਾਂਗੇ, ਅਸੀਂ ਸਾਨੂੰ ਪਹਾੜ ਕਿਹੜੇ ਦੇਖਦੇ ਨੀ ਕਿ ਆਪਾਂ ਵੀ ਚੱਲ ਜਾਂਦੇ ਸੈਰ ਕਰਨ।
ਉਹ ਤੇ ਉਹਨੂੰ ਕੀ ਆਖਣ ਡਏ ਆ? ਹੁਣ ਅਸੀਂ ਤੇ ਕਰਨ ਡਏ ਆ।
ਉਹਨੂੰ ਹਾਏ ਕਿਹਨੂੰ ਆਖਣਾ ਵਾ ਜੇ ਬੀਬੀ ਨੂੰ ਨਹੀਂ ਕਹਿਣਾ ਤੇ।
ਹਾਂ, ਉਹ ਆਪੇ ਕਹਿ ਲੈ ਨਾ ਕਹਿ ਲੈ, ਸਾਡਾ ਫਰਜ਼ ਨਹੀਂ ਫਿਰ ਬਣਦਾ।
ਕੀ ਮੈਂ ਪੁੱਤ ਹੁਣ ਕਰਾਂ? ਮੈਂ ਨਾ ਤਾਂ ਤੁਹਾਨੂੰ ਵੀ ਕੁਛ ਆਖਣ ਜੋਗੀ, ਨਾ ਮੈਂ ਉਹਨੂੰ ਆਖਾਂ, ਕੀ ਆਖਾਂ ਮੈਂ ਹੁਣ, ਕੀ ਕਰਾਂ ਮੈਂ?
ਤੂੰ ਉਹਨਾਂ ਨੂੰ ਨੀ ਕੁਛ ਆਖਣ ਜੋਗੀ, ਸਾਨੂੰ ਜੋ ਮਰਜ਼ੀ ਕਹਿ। ਕਦੀ ਆ ਨੀ ਮੇਰਾ ਜੋਧਾ ਮੇਰਾ ਨਿਆਣਾ ਵਾ, ਉਹ ਨਿਆਣੀ ਸਿਆਣੀ ਆ। ਅਸੀਂ ਤਾਨੇ ਹੋ ਗਏ ਆ, ਅਸੀਂ ਬੁੱਢੇ ਤੇ ਨਹੀਂ ਜੰਮੇ, ਅਸੀਂ ਵੀ ਨਿਆਣੇ ਹੀ ਜੰਮੇ ਹਾਂ ਪਹਿਲਾਂ, ਫੇਰ ਹੀ ਵੱਡੇ ਹੋਏ ਆ। ਤੇ ਆ ਮੱਤ ਆ ਗਈ ਆ ਠੋਕਰਾਂ ਖਾ ਖਾ ਕੇ ਇਹਨਾਂ ਦੇ ਵੇਖ ਵੇਖ ਕੇ।
ਚੱਲ ਆ ਜਾਓ ਹੁਣ ਘਰ ਨੂੰ ਆ ਜਾ, ਕਿ ਇੱਥੇ ਹੀ ਗੱਲਾਂ ਕਰੀ ਜਾਣੀਆਂ। ਚੱਲ ਆ ਜਾ ਬੀਬੀ, ਆ ਜਾ, ਕੋਈ ਨਹੀਂ
ਇੱਥੇ ਹੀ ਗੱਲਾਂ ਕਰਨੀਆਂ ਵਾ।
ਤੁਸੀਂ ਪੁੱਤ ਵੱਡੇ ਹੀ ਹੋ, ਮੈਂ ਤਾਂ ਤੁਹਾਡੇ ਨਾਲ ਕਰ ਲੈਣੀ ਆ, ਮੈਂ ਕੀ ਕਰਾਂ ਦੱਸ?
ਕੋਈ ਨਹੀਂ ਕੋਈ ਨਹੀਂ, ਜਿੱਦਾਂ ਹੋਊਗੀ ਕੋਈ ਨਹੀਂ, ਤੂੰ ਨਾ ਫਿਕਰ ਕਰੀ, ਜਿੱਦਾਂ ਹੋਊਗੀ ਫਿਰ ਵੇਖੀ ਜਾਊਗੀ, ਹੋਰ ਕੀ ਆ। ਆਹ
ਇਹ ਮੁੰਡੇ ਨੇ ਮੈਨੂੰ ਲੈ ਕੇ ਬਹਿਣਾ, ਹੋਰ ਕੀ ਆ।
ਉਹ ਚਿੰਤਾ ਨਾ ਕਰ
ਆੜਤੀਏ ਨੂੰ ਫੋਨ ਕਰੋ, ਕਿਤੇ ਹੋਰ ਤੇ ਨਹੀਂ ਪੈਸੇ ਲੈ ਗਿਆ ਜਿਹੜਾ 15,000 ਕਢਾ ਕਢਾ ਲਿਆਉਂਦਾ ਵਾ ਨਾ, ਇਹ ਇਹਨਾਂ ਕੰਮਾਂ ਨੂੰ ਇਕੱਠੇ ਕਰਦਾ ਹੋਣਾ ਵਾ।
ਬੀਬੀ ਲਾਗੇ ਨਾ ਗੱਲ ਕਰ, ਉਹ ਟੈਨਸ਼ਨ ਲੈ ਕੇ ਪੈ ਗਈ ਤੇ ਮੁੜ ਕੇ ਫੇਰ ਸਾਨੂੰ ਹਸਪਤਾਲਾਂ ਤੁਰੇ ਫਿਰਨਾ ਲੈ ਕੇ।
ਕੋਈ ਨੀ ਟੈਨਸ਼ਨ ਮੈਨੂੰ ਕਾਹਦੀ ਹੁਣ, ਜੇ ਤੁਸੀਂ ਮੈਨੂੰ ਦੱਸੋਗੇ ਤਾਂ ਮੈਨੂੰ ਪਤਾ ਲੱਗੂਗਾ।
ਫੇਰ ਹੀ ਪਤਾ ਲੱਗਣਾ ਉਹਨੂੰ, ਹੁਣ ਸੁਪਨਾ ਥੋੜੀ ਆਉਣਾ ਕਿਸੇ ਗੱਲ ਦਾ।
ਚੱਲ ਆ ਜਾ, ਕੋਈ ਨਹੀਂ ਆ ਜਾ, ਚੱਲ ਗਿਆ ਪਹਾੜਾਂ ਤੇ ਤਾਂ ਵੀ ਗੱਲ ਨਹੀਂ।
ਜਾਂ ਤੇ ਤੇਰੀ ਨੂੰਹ ਦੱਸੇ ਨਿੱਕੀ ਤੈਨੂੰ ਤਾਂ ਵੀ ਪਤਾ ਲੱਗੇ ਵੀ ਮੇਰੀ ਨੂੰਹ ਦੱਸ ਦਿੰਦੀ ਵੀ ਮੁੰਡਾ ਕਿੱਥੇ ਗਿਆ ਵਾ। ਮੈਂ ਤੇ ਜੇ ਨਾ ਨਿਕਲਦੀ ਏਦਾਂ ਬਾਹਰ ਨੂੰ ਹੁੰਦੀ ਤੇ ਮੈਂ ਕਿਹੜਾ ਵੇਖਣਾ ਸੀ ਕਿੱਥੇ ਗਿਆ ਵਾ। ਉਹ ਤੇ ਮੈਂ ਰੱਬ ਸੋਭੀ ਜਾਂਦਾ ਵੇਖ ਲਿਆ।
ਤੇ ਚਲੋ ਆਪੇ ਸ਼ਾਮਾਂ ਨੂੰ ਪਤਾ ਲੱਗ ਜਾਣਾ, ਜਦੋਂ ਘਰ ਨਹੀਂ ਸੀ ਆਉਣਾ ਆਪੇ ਪਤਾ ਲੱਗਣਾ ਸੀ ਵੀ ਕਿੱਥੇ ਗਿਆ, ਪੁੱਛਣਾ ਤੇ ਫਿਰ ਪੁੱਛ ਪੜਤਾਲ ਤੇ ਹੋਣੀ ਸੀ ਨਾ।
ਪਰ ਬੀਬੀ ਏਦਾਂ ਨੀ ਉਹ ਘਰਾਂ ਦੇ ਝੱਟ ਲੰਘਣੇ।
ਮੈਂ ਤੇ ਆਪ ਆਨੀ ਪਈ ਇੰਨੇ ਕਰਜ਼ੇ ਚੁੱਕੇ ਆ, ਜੇ ਰਲ ਮਿਲ ਕੇ ਉਹਨੂੰ ਬਥੇਰਾ ਨਹੀਂ ਵੀ ਤੂੰ ਪੁੱਤ ਲਾ ਲੇਗਾ।
ਉਹ ਕਰਜ਼ਾ ਲਾਉਣ ਡਿਆ ਵਾ, ਉਹ ਤੇ ਕਰਜ਼ਾ ਚੜਾਉਣ ਡਿਆ ਸਾਡੇ ਸਿਰ ਤੇ, ਹੋਰ ਸਾਰੇ ਜ਼ੋਰ ਨਾਲ ਚੜਾਉਣ ਡਿਆ ਕਰਜ਼ਾ ਸਾਡੇ ਸਿਰ ਤੇ।
ਹਾਂ, ਬਾਹਰ ਦੀਆਂ ਪਤਾ ਨਹੀਂ ਚੁੱਕਣਾ, ਜੇ ਲੋਕੀ ਤਾਂ ਵਿਹਲੇ ਜਿਹੜੇ ਤੁਰੇ ਫਿਰਦੇ। ਤੇ ਇਹਨੂੰ ਚਲੋ ਕੋਈ ਨਹੀਂ ਜਾਣਦੀ, ਕੋਈ ਨਹੀਂ ਸਾਨੂੰ ਦੱਸਦਾ ਤੇ ਸਹੀ ਵੀ ਮੈਂ ਜਾਣਾ।
ਆਂਦੇ ਪੜਿਆ ਲਿਖਿਆ ਵਾ, ਇਹਨੂੰ ਕਿਹੜੀ ਅਕਲ ਨੀ ਗੀ, ਸਰ ਦਿਹਾੜੀ ਜਾ ਕੇ ਮੁੰਡਿਆਂ 'ਚ ਬਹਿੰਦਾ ਵਾ।
ਆਹੋ,
ਸਿਆਣਿਆਂ ਨੇ ਆਖਿਆ ਸੁਣੋ ਸਾਰਿਆਂ ਦੀ, ਕਰੋ ਆਪਣੇ ਮਨ ਦੀ ਮਰਜ਼ੀ।
ਤੂੰ ਆਪਣੇ ਮਨ ਦੀ ਕਰੋ।
ਹੈਂ, ਇਹ ਜੇ ਕੋਈ ਕਹਿੰਦਾ ਵਾ ਤੇ ਇਹਨੇ ਉਦਾਂ ਹੀ ਕਰੀ ਜਾਣਾ ਵਾ। ਉਹ ਹੋਣਗੇ ਸ਼ਾਹੂਕਾਰ, ਨੌਕਰੀਆਂ ਪੇਸ਼ਿਆਂ ਵਾਲੇ, ਉਹਨਾਂ ਦੇ ਮਾਂ ਪਿਓ ਵੀ ਤੇ ਉਹਨਾਂ ਦੇ ਭੈਣ ਭਰਾ ਵੀ, ਉਹ ਜਿੰਨੇ ਮਰਜ਼ੀ ਪੈਸੇ ਲੈ ਕੇ ਪਹਾੜਾਂ ਛੱਡ ਕੇ ਤੇ ਗਾਂਹ ਦੇ ਗਾਂਹ ਜਿੱਥੇ ਮਰਜ਼ੀ ਫਿਰ ਤੁਰੇ ਆਉਣ ਜਾ ਕੇ। ਇਹਨੂੰ ਨੀ ਪਤਾ ਲੱਗਦਾ ਆਪਣੇ ਘਰ ਦਾ।
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਧੀਏ, ਕੀ ਮੈਂ ਕਰਾਂ ਤੇ ਕੀ ਮੈਂ ਆਖਾਂ।
ਜਾਂ ਤੇ ਬੀਬੀ ਆਪਣਾ ਕੋਈ ਭੈਣ ਭਰਾ ਸੱਦ ਲਾ ਤਾਂ ਗੱਲ ਕਰ ਲਾ, ਜਾਂ ਜਿੱਦਾਂ ਮਰਜ਼ੀ ਆਪਣੇ ਨੂੰਹ ਪੁੱਤ ਨੂੰ ਭਾਲ ਲਾ।
ਹਾਂ,
ਮੈਨੂੰ ਨੀ ਉਹ ਬਹੁਤੀਆਂ ਗੱਲਾਂ ਦਾ ਪਤਾ, ਜਿੱਦਾਂ ਵੀ ਹੁੰਦੀ ਕਰ ਲਾ।
ਭੈਣ ਭਰਾਵਾਂ ਨੇ ਕੀ ਕਰਨਾ, ਆਣ ਕੇ ਕਰਨਾ ਜੋ ਇਹ ਤਾਂ ਤਮਾਸ਼ਾ ਹੀ ਉਹ ਭੈਣ ਭਰਾਵਾਂ ਤੇ ਵੇਖਣਾ।
ਤੇ ਜਾਂ ਫਿਰ ਮੰਨਦਾ ਨੀ ਤੇ ਫਿਰ ਕਿਹਦੀ ਮੰਨਣੀ ਆ ਇਹਨੇ?
ਆਪੋ ਚੋਂ ਦੀ ਬਹਿ ਕੇ ਤੇ ਕਰ ਲੋ, ਆਉਂਦਾ ਵਾ ਤੇ
ਆਪੋ ਚ ਉਹਦੀ ਬਹਿ ਕੇ ਤੇ ਫਿਰ ਛਿੱਤਰ ਤੇ ਡਏ ਖਾਣ, ਰੋਜ਼ ਦਿਹਾੜੀ ਨੀਵੇਂ ਹੋ ਹੋ ਕੇ ਸਾਰੇ ਕੰਮ ਕਰਨ ਡਏ ਆ। ਜੇ ਚੁੱਪ ਕੀਤੇ ਆ ਤੇ ਚੰਗੇ ਆ, ਜੇ ਬੋਲਦੇ ਆ ਤੇ ਫੇਰ ਆਂਦੀ ਆਪੋ ਵਿੱਚ ਦੀ ਗੱਲ ਕਰ ਲੋ।
ਜਿਹੜੀ ਆਪੋ ਚੋਂ ਦੀ ਪੁੱਤ ਕਰਨੀ ਉਹ ਚੰਗੀ ਆ, ਜਿਹੜੀ ਕਿਸੇ ਨੂੰ ਸੱਦਣਾ ਵਾ ਨਾਲੇ ਦੁਰੇ ਦੁਰੇ ਤੇ ਨਾਲੇ ਆਖਣਾ ਹੁਣ ਲੱਗੇ ਕਿ ਨਹੀਂ ਭਰਾ ਫਸ ਫਸ ਮਰਨ।
ਜੇ ਆਪੋ ਚ ਉਹਦੀ ਗੱਲ ਵਾਲੀ ਗੱਲ ਹੁੰਦੀ ਤੇ ਫਿਰ ਵੱਡੇ ਭਰਾ ਨੂੰ ਦੱਸਦਾ ਰਾਤ ਦਾ, ਵੀਰ ਮੈਂ ਸਵੇਰੇ ਜਾਣਾ ਵਾਂ।
ਹਾਂ, ਮੈਨੂੰ ਨੀ ਦੱਸਿਆ ਜੰਮਣ ਵਾਲੀ ਨੂੰ।
ਵੀਰ ਵੀ ਉਹਨੂੰ ਗਾੜੀਆਂ ਪੁੱਛ ਲੈਂਦਾ ਵੀ ਚੱਲ ਕੋਈ ਨੀ, ਵੀਰ ਨੇ ਕਿਹੜਾ ਆਖਣਾ ਸੀ ਨਾ ਜਾ। ਉਹ ਗਾੜੀਆਂ ਸਗੋਂ ਪੁੱਛਦਾ ਵੀ ਤੇਰੇ ਕੋਲ ਉਹਦੇ ਕੋਈ ਪੈਸਾ ਹੈਗਾ ਵਾ, ਖਰਚਾ ਪੱਠਾ ਹੈਗਾ ਤੇਰੇ ਕੋਲ, ਕੀ ਲੈ ਕੇ ਜਾਣਾ? ਚਲੋ ਉਹਨੂੰ ਹੋਰ
ਉਹ ਮੈਂ ਆਨਾ ਵਾ ਜਦੋਂ ਅੱਡ ਹੋ ਜਾਊਗਾ ਨਾ ਫੇਰ ਇਹਨੂੰ ਮੈਂ ਵੇਖੂੰਗਾ ਕਿਹੜੇ ਪਹਾੜਾਂ ਦੀ ਸੈਰ ਕਰਦਾ, ਕੰਮ ਕਰਦਾ ਵਾ ਕਿ ਪਹਾੜਾਂ ਦੀ ਸੈਰ ਕਰਨ ਤੁਰ ਪੈਂਦਾ। ਅੱਜ ਤੇ ਮੇਰੇ ਸਿਰ ਤੇ ਡਿਆ ਨਜ਼ਾਰੇ ਲੈਣ ਲੱਲੇ।
ਉਹ ਤਾਂ ਮੈਂ ਨਹੀਂ ਫਿਰ ਇਸ ਤਰ੍ਹਾਂ ਹੀ ਅੱਖਾਂ ਉੱਗਣੀਆਂ ਨਾ ਭਰਾ ਦੇ ਸਿਰ ਤੇ ਹੁਣ ਡਿਆ ਨਾ ਫਿਰਨ।
ਹਾਂ
ਸਾਡੇ ਨਿਆਣੇ ਨੂੰ ਲੈ ਜਾਂਦਾ, ਉਹਦੇ ਨੂੰ ਲੈ ਜਾਂਦਾ ਨਾਲ। ਉਹਨੇ ਨੇ ਉਹਦਾ ਨੀ ਨਿਆਣੇ ਦਾ ਜੀ ਕਰਦਾ ਘੁੰਮਣ ਫਿਰਨ ਨੂੰ, ਉਹਦੇ ਕਿਹੜੇ ਦੋਸਤ ਮਿੱਤਰ ਹੈ ਨਹੀਂ ਆ। ਅਸੀਂ ਇਹੋ ਆਖਿਆ ਪੁੱਤ ਬਾਹਰੋਂ ਨੀ ਕਿਸੇ ਨੂੰ ਲਿਆਉਣਾ ਆਪਣੇ ਘਰ, ਤੇ ਆਪਣੇ ਘਰ ਦਾ ਹੀ ਕੰਮ ਕਰਨਾ ਵਾ।
ਠੀਕ ਆ, ਇਹ ਤਾਂ ਗੱਲ ਹੈ ਵਾ।
ਦਵਿੰਦਰ, ਉਹਨਾਂ ਨੂੰ ਉਹਨੂੰ ਘਰਦਿਆਂ ਦੀ ਕੀ ਲੋੜ ਆ ਜਦੋਂ ਇੰਨੇ ਬਾਹਰ ਦੋਸਤ ਮਿੱਤਰ ਬਣਾਏ ਆ ਜਾਣ ਵਾਲੇ ਨਾਲ ਉਹਦੇ, ਉਹਨੂੰ ਘਰ ਦੇ ਵੱਲ ਤੇ ਵੇਂਹਦਾ ਹੀ ਨਹੀਂਗਾ ਉਹ।
ਚੱਲ ਕੋਈ ਨਹੀਂ, ਆਉਂਦਾ ਵਾ ਤੇ ਮੈਂ ਹੁਣ ਉਹਨੂੰ ਸਮਝਾਉਂਦੇ ਆ।
ਤੇ ਜੇ ਅਸੀਂ ਵੀ ਚੱਲ ਜਾਈਏ ਵੀ ਚੱਲ ਠੀਕ ਆ ਤੇ ਫੇਰ ਸਰ ਗਿਆ ਵਾ।
ਉਹ ਨਹੀਂ ਸਮਝਾਉਂਦੇ, ਆਉਂਦਾ ਵਾ ਤੇ ਹੁਣ ਉਹਨੇ ਆਨੇ ਵੀ ਕੀ ਤੂੰ ਕਰਦਾ ਵਾ ਹੁਣ ਇਹ। ਕੀ ਦੱਸ ਮੈਂ ਵੱਡਿਆਂ ਨੂੰ ਵੀ ਕੀ ਆਖਾਂ, ਜਿਹੜੇ ਵਿਚਾਰੇ ਸਾਰੀ ਦਿਹਾੜੀ ਉਹ ਕਹੀ ਮੋਢੇ ਤੇ ਟੁੱਟ ਟੁੱਟ ਤੇ ਮੁੰਡਾ ਵੀ ਨਾਲ ਲੈ ਕੇ ਤੇ ਮਰਦਾ ਰਹਿੰਦਾ। ਇਹਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਤੇ ਬੜਾ ਸਤਾਇਆ ਹੁਣ ਮੈਨੂੰ ਇਹ ਮੁੰਡੇ ਨੇ। ਕੀ ਕਰਾਂ ਹੁਣ? ਚਲੋ ਕੋਈ ਨਹੀਂ, ਆਉਂਦਾ ਤੇ ਸਮਝਾਉਂਦੀ ਆਂ। ਜੇ ਮੰਨ ਜੂ ਤੇ ਉਹਦੀ ਮਰਜ਼ੀ, ਨਾ ਮੰਨੂ ਤੇ ਉਹਦੀ ਮਰਜ਼ੀ।
ਵੇਖ, ਪਹਿਲਾਂ ਉਧਰੋਂ ਰੌਲਾ ਪਾਉਂਦੇ ਆ, ਹੁਣ ਕਿੱਦਾਂ ਮੇਰੇ ਵੱਲ ਗੁੱਸੇ ਨਾਲ ਵੇਂਹਦੇ ਵੇਂਹਦੇ ਤੇ ਤੁਰੇ ਜਾਂਦੇ ਆ। ਹੁਣ ਪੁੱਛ ਮੇਰਾ ਕੀ ਕਸੂਰ ਆ?
ਤੂੰ ਧੁੱਪੇ ਹੁਣ ਡਈ ਥਾਂ ਹੂੰਝਣ, ਸਵੇਰ ਦਾ ਇੱਕ ਵਾਰ ਹੂੰਝ ਲਿਆ ਤਾਂ ਦੋਹਰੇ ਫੇਰ ਡੈ ਪਈ, ਇਹ ਤਾਂ ਹੁਣ ਅੰਬ ਡਿੱਗੀ ਜਾਣੇ ਆ।
ਨਹੀਂ, ਮੈਂ ਪਹਿਲਾਂ ਰੋਟੀ ਪਕਾਉਣ ਲੱਗ ਪਈ ਸੀਗੀ।
ਹੈਂ?
ਉਹ ਸਮਰੀਤ ਦੇ ਪਾਪਾ ਜੀ ਜਾਣ ਜਾਣਾ ਸੀ ਨਾ।
ਕਿੱਥੇ ਗਿਆ ਉਹ?
ਉਹ ਤੇ ਗਿਆ ਈ ਡਲਹੌਜੀ।
ਵੇਖ ਲਾ, ਨਾ ਉਹਨੇ ਮੇਰੇ ਨਾਲ ਗੱਲ ਕੀਤੀ ਆ ਤੇ ਉਹ ਵੀ ਬੋਲਣ ਡਏ, ਆਂਦੇ ਨਾ ਸਾਨੂੰ ਪਤਾ।
ਮੈਂ ਸੁਣਨ ਡਈ ਸੀ ਜਿਹੜਾ ਬੋਲਣ ਡਏ ਸੀਗੇ।
ਆਹੋ।
ਮੈਂ ਤੇ ਮੰਮੀ ਦੋਨੇ ਪਾਸੇ ਫਸੀ ਆ। ਨਾ ਤੇ ਉਹਨੇ ਮੇਰੇ ਨਾਲ ਗੱਲ ਕੀਤੀ, ਮੈਨੂੰ ਤਾਂ ਉਦੋਂ ਪਤਾ ਲੱਗਾ ਵੀ ਰੋਟੀ ਕਹਿੰਦੇ ਪਕਾ ਦੇ, ਤੇ ਮੈਂ ਸੋਚਿਆ ਵੀ ਇਹਨੇ ਅੱਗੇ ਵੀ ਜਾਂਦਾ ਹੀ ਆ ਰੋਜ਼ ਤੇ ਅੱਜ ਵੀ ਕਿਤੇ ਜਾਣਾ ਹੋਣਾ ਵਾ, ਤੇ ਮੈਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਮੈਂ ਕਿੱਟ ਭਰੀ ਵੇਖੀ ਕੱਪੜਿਆਂ ਦੀ। ਤੇ ਮੈਨੂੰ ਤੇ ਆਪ ਨਹੀਂ ਸੀ ਪਤਾ।
ਤੇ ਤੈਨੂੰ ਕੋਈ ਪਤਾ ਨਹੀਂ, ਕੱਪੜੇ ਉਹਨੇ ਆਪੇ ਪਾ ਲਏ?
ਕੱਪੜੇ ਆਪੇ ਪਾ ਲਏ ਕਿ ਅੱਗੇ ਕਿਹੜਾ ਨਾਲ ਉਧਰ ਨਵੇਂ ਲਿਆਂਦੇ ਸੀ, ਅਰਮਾਨ ਨਾਲ ਪਾ ਲਏ, ਹੁਣ ਤਾਂ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਪਈ।
ਉਹ ਮੇਰੇ ਨਾਲ ਬੋਲਦੇ ਹਟਾਈਓ ਤੇ ਆਂਦੇ ਜੇ ਉਦੋਂ ਪਾਣੀ ਵੇਖਣ ਘਲਾਇਆ ਤੇ ਪਾਣੀ ਵੀ ਝੋਨੇ ਵਿੱਚ ਕਿਤੇ ਟਿੱਪ ਨਹੀਂ, ਮਹੀਂ ਖੁੱਲੀ, ਉਹਨੇ ਵੀ ਝੋਨਾ ਖਾਧਾ ਵਾ। ਉਹ ਮੈਂ ਹੀ ਵੇਖ ਕੇ ਆਈ ਆਂ।
ਤੇ ਹੁਣ ਇਹ ਚ ਮੇਰਾ ਥੋੜੀ ਕਸੂਰ, ਅੱਗੇ ਦੀਦੀ ਮੇਰੇ ਨਾਲ ਵੀ ਬੋਲਦੇ ਗਏ। ਮੈਂ ਤੇ ਰੋਟੀਆਂ ਵੀ ਪਕਾਈਆਂ, ਹੁਣ ਮੈਂ ਝਾੜੂ ਵੀ ਲਾਉਣ ਡਈ, ਮੈਂ ਤਾਂ ਸਾਰਾ ਹੀ ਕੰਮ ਕਰਨ ਡਈ ਆ।
ਤੂੰ ਤੇ ਆਪਣਾ ਕਰਦੀ ਆ, ਪਰ ਉਹਦਾ ਫਰਜ਼ ਨਹੀਂ ਹੋਏ? ਉਹਨਾਂ ਨਾਲ ਨਹੀਂ ਗੱਲ ਕਰਨੀ, ਮੇਰੇ ਨਾਲ ਹੀ ਕਰ ਲੈਂਦਾ। ਪਰ ਉਹ ਕਿਹੜਾ ਦੁਸ਼ਮਣ ਸੀ, ਵੱਡਾ ਭਰਾ ਵਾ ਉਹਦਾ।
ਮੈਂ ਤੇ ਕਿਹਾ ਸੀਗਾ ਵੀ ਮੰਮੀ ਹੋਣਾਂ ਨੂੰ ਦੱਸ ਕੇ ਜਾਓ, ਤੇ ਹੁਣ ਨਹੀਂ ਦੱਸ ਕੇ ਗਿਆ, ਤੇ ਮੈਂ ਇਹ ਚ ਮੇਰਾ ਥੋੜੀ ਕਸੂਰ ਆ।
ਦੱਸ ਵੀ ਇਹਦੇ ਵਿੱਚ ਹੁਣ ਕਿਹਦਾ ਕਸੂਰ ਆ?
ਵੀ ਮੈਂ ਦੋਨੇ ਪਾਸੇ ਫਸ ਗਈ ਆ।
ਕਿਹਦਾ ਕਸੂਰ ਆ, ਪਹਿਲਾਂ ਮੈਨੂੰ ਇਹ ਦੱਸ ਤੂੰ।
ਤੇ ਹੁਣ ਉਹ ਜਿਹਦਾ ਕਸੂਰ ਉਹਦਾ ਹੀ ਆ।
ਜੇ ਉਹਦਾ ਹੁਣ ਉਹ ਚ ਕਸੂਰ ਕੱਢਿਆ ਤੇ ਫਿਰ ਤੁਸੀਂ ਵੀ ਆਖਣਾ ਵਾ ਵੀ ਮਾਂ ਵੀ ਉਹਨਾਂ ਵੱਲ ਦੀ ਹੋ ਗਈ ਆ।
ਤੇ ਤੁਸੀਂ ਉਹਨੂੰ ਸਮਝਾਇਆ ਕਰੋ ਥੋੜਾ ਬਹੁਤ।
ਮੈਂ ਤਾਂ ਬਥੇਰਾ ਸਮਝਦੀ ਆ, ਪਤਾ ਨਹੀਂ ਕਿਉਂ ਲੋਕਾਂ ਦੀਆਂ ਚੁੱਕਣਾ ਮੁੰਡਿਆਂ ਦੀਆਂ ਚ ਆਇਆ ਈ ਉਹ ਤੇ ਜਿੱਧਰ ਨੂੰ ਮੂੰਹ ਚੁੱਕਦਾ ਚੱਲ ਜਾਂਦਾ, ਪੱਗ ਬੰਨ੍ਹਦਾ ਤੇ ਚੱਲ ਜਾਂਦਾ। ਪਰ ਉਹਦਾ ਫਰਜ਼ ਨਹੀਂ ਕਰਦਾ ਕੰਮ ਕਰਨ ਦਾ?
ਮੈਂ ਥੋੜੀ ਕਹਿੰਦੀ ਆ ਵੀ ਨਾ ਕਰੇ ਕੰਮ।
ਜੇ ਉਹ ਆਂਦੇ ਸਾਨੂੰ ਅੱਡ ਕਰ ਦੇ, ਤੇ ਉਹਨਾਂ ਨੂੰ ਵੀ ਆਂਦਾ, ਵੀਰ ਤੂੰ ਭਰਜਾਈ ਦੀਆਂ ਚੁੱਕਣਾ ਚ ਆਇਆ। ਉਹ ਹੁਣ ਕੱਲਾ ਵਿਚਾਰਾ, ਹੁਣ ਉਹ ਵੱਡਾ ਵਾ, ਉਹ ਉਮਰ ਵੱਲ ਵੀ ਵੇਖੋ ਨਾ ਉਹਦੀ ਵੱਲ। ਮੈਂ ਤਾਂ ਆਖਿਆ ਘਰ ਦਾ ਕਰਜਾ ਤੁਹਾਡਾ ਲੱਥ ਜੂਗਾ ਤੇ ਮੈਂ ਤੁਹਾਨੂੰ ਜੋੜ ਕੇ ਰੱਖਿਆ ਸੀ, ਤੇ ਹੁਣ ਇਸ ਤਰ੍ਹਾਂ ਮੈਂ ਨਾ ਹੁਣ ਉਹਨਾਂ ਨੂੰ ਆਖਣ ਜੋਗੀ ਤੇ ਨਾ ਮੈਂ ਤੁਹਾਨੂੰ ਆਖਾਂ, ਮੈਂ ਕਿਹਨੂੰ ਆਖਾਂ?
ਮੈਂ ਤਾਂ ਹੁਣ ਬਥੇਰੀ ਸਿਰ ਖਪਾਈ ਕਰਦੀ ਆਂ, ਮੈਂ ਕੀ ਕਰਾਂ? ਮੈਂ ਤਾਂ ਹੁਣ ਘਰ ਦਾ ਸਾਰਾ ਕੰਮ ਕਰਦੀ, ਜਾਂ ਤਾਂ ਮੈਂ ਨਾ ਕਰਦੀ ਹੋਵਾਂ, ਮੈਨੂੰ ਸਾਰੇ ਆਖਣ ਵੀ। ਜੇ ਮੈਂ ਸਾਰਾ ਕੰਮ ਕੀਤਾ ਵਾ ਤਾਂ ਤਾਂ ਵੀ ਮੈਨੂੰ ਆਖੀ ਜਾਂਦੇ ਆ। ਫਿਰ ਵੇਖ ਲਓ, ਕਰ ਦੋ ਅੱਡ, ਮੈਂ ਹੁਣ ਕੀ ਕਰਾਂ, ਆਪੇ ਕਰੂ ਨਾ ਫਿਰ ਜੋ ਅੱਡ ਹੋ ਕੇ। ਚਲੋ ਬਹਿ ਜਾਓ, ਫਿਰ ਧੁੱਪ ਨਿਕਲ ਚੜ੍ਹ ਜਾਣੀ ਮੈਨੂੰ ਹੋਰ।